ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਢਿੱਲਵਾਂ ਖੁਰਦ ਦੇ ਵਿੱਚ। ਇਹ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਗਿਆ ਤੇ ਇਹ ਪਿੰਡ ਮਾਨੀ ਸਿੰਘ ਵਾਲਾ ਸਾਦਕ ਸ਼ਹਿਰ ਆ ਜਿਹੜਾ ਇਸ ਪਿੰਡ ਦੇ ਬਿਲਕੁਲ ਨੇੜੇ ਕਰਕੇ ਰਹਿ ਗਿਆ। ਸਾਦਕ ਤੋਂ ਚਾਰ ਕੁ ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ ਜਿਹੜਾ ਇਹ ਪਿੰਡ ਆਉਂਦਾ ਵਾ। ਤੇ ਜਿਹੜਾ ਪਿੱਛੇ ਪਿੰਡ ਲੰਘ ਕੇ ਆਏ ਕਿਹੜਾ ਰਹਿ ਗਿਆ ਹੈ? ਜੰਡਵਾਲਾ। ਜੰਡਵਾਲਾ ਵੀ ਇਸ ਪਿੰਡ ਦਾ ਗਵੰਡੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਆਲ ਐਨੀਮਲ ਜਾਣੀ ਕਿ ਸਾਰੇ ਜਾਨਵਰ ਵਿਕਾਊ ਆ ਬਾਈ ਹੁਣਿਆਂ ਦੇ। ਦੋ ਮੱਝਾਂ ਤੋਕੜਾ ਗੱਬਣਾ, ਗਾਈਆਂ ਵੀ ਆ ਬਾਈ ਹੁਣਿਆਂ ਦੇ ਕੋਲੇ। ਸਾਰੇ ਜਾਨਵਰ ਤੁਹਾਨੂੰ ਦਿਖਾ ਦਿੰਨਾ। ਪਹਿਲੇ ਨੰਬਰ ਤੇ ਵੀਰੇ ਤੋਰਦੀ ਮਾੜੀ, ਪਹਿਲੇ ਨੰਬਰ ਤੇ ਜਿਹੜੀ ਆ ਮੈਂਹ ਖੜੀ ਹੋਈ ਆ ਮਿੱਤਰੋ, ਇਹਦੇ ਮਗਰ ਕੱਟੀ ਆ, ਤਿੰਨਾਂ ਮਹੀਨਿਆਂ ਦੀ ਗੱਬਣ ਚੈੱਕ ਪਾਸ ਆ ਇਹ ਮੈਂਹ ਮਿੱਤਰੋ। ਵੱਡੇ ਢਾਂਚੇ ਦੀ ਆ, ਸਰੀਰਕ ਬਣਤਰ ਵਾਲੇ ਪੱਖ ਤੋਂ ਪੂਰੀ ਮਜ਼ਬੂਤ ਆ। ਚੌਦਾਂ ਪੰਦਰਾਂ ਕਿਲੋ ਦੁੱਧ ਤਾਜੀ ਸੂਈ ਦਾ ਰਿਕਾਰਡ ਆ ਇਹਦਾ ਤੇ ਇਸ ਟਾਈਮ ਨੌ ਕਿਲੋ ਦੁੱਧ ਇਹਦੇ ਥੱਲੇ ਤਿਆਰ ਆ। ਤਿੰਨਾਂ ਮਹੀਨਿਆਂ ਦੀ ਗੱਬਣ ਚੈੱਕ ਪਾਸ ਆ ਇਹ ਕਰਮਾਂ ਵਾਲੀ ਮਿੱਤਰੋ। ਦੇਖ ਸਕਦੇ ਆ ਤੁਸੀਂ ਢਾਂਚਾ ਢੁੰਚਾ, ਸਰੀਰਕ ਬਣਤਰ ਵੱਲੋਂ ਪੂਰੀ ਖੁੱਲੀ ਡੁੱਲੀ ਮੈਂਹ ਆ ਔਰ ਉੱਪਰੇ ਬੰਦੇ ਤੋਂ ਡਰਦਾ ਜ਼ਰੂਰ ਹੁੰਦਾ। ਬਾਕੀ ਲੇਵੇ ਭਾਂਡੇ ਵਾਲੀ ਆ, ਸਾਫ ਸੁਥਰੀ। ਲਿਓ ਵੀਰੇ, ਤਿੰਨਾਂ ਮਹੀਨਿਆਂ ਦੀ ਵੀਰ ਨੇ ਚੈੱਕ ਕਰਵਾਈ ਹੋਈ ਆ, ਤੁਸੀਂ ਕਰਵਾ ਕੇ ਜਾ ਸਕਦੇ ਆ। ਮਗਰ ਇਹਦੇ ਕੱਟੀ ਵੀ ਬਹੁਤ ਸੋਹਣੀ ਪਲੀ ਨਿੱਗਰ, ਮੰਨ ਲਓ ਤੁਸੀਂ ਬਾਰਾਂ ਚੌਦਾਂ ਹਜ਼ਾਰ ਦੀ ਕੱਟੀ ਆ ਮਗਰ ਇਹਦੇ, ਤੇ ਅੱਜ ਰੇਟ ਇਹਦਾ ਸਿਰਫ ਪਚਾਸੀ ਹਜ਼ਾਰ ਰੁਪਈਆ ਵਾ ਬਾਈ। ਉਹਦੇ ਵਿੱਚੋਂ ਮਾਣ ਤਾਣ ਵੀ ਹੋ ਜਾਊਗਾ, ਸੱਜਣਾ ਜਿੰਨਾ ਦੁੱਧ ਮਿਲ ਜੂਗਾ, ਮਗਰ ਪਲੀ ਪਲਾਈ ਕੱਟੀ ਮਿਲ ਜੂਗੀ। ਅੱਗੇ ਸੂਣ ਵਾਲੀ ਮੈਂਹ, ਇਸ ਮੈਂਹ ਦੇ ਵਿੱਚ ਤਿੰਨ ਫੰਕਸ਼ਨ ਤਾਂ ਇਹ ਵੱਡੇ ਹੋ ਗਏ ਮਿੱਤਰੋ। ਤੇ ਫਿਰ ਬਾਈ ਕੱਟੀ ਦੀ ਵੀ ਝੋਲੀ ਝਾਲੀ ਪੂਰੀ ਚੰਗੀ ਆ ਤੇ ਮਾਂ ਦਾ ਰਿਕਾਰਡ ਵੀ ਬਹੁਤ ਚੰਗਾ। ਇਹ ਪਹਿਲੇ ਨੰਬਰ ਤੇ ਮੈਂਹ ਜਿੰਦੀ ਪਚਾਸੀ ਹਜ਼ਾਰ ਰੁਪਈਆ ਕੀਮਤ। ਵੀਰੇ ਤੀਜਾ ਸੂਆ ਸੂਣਾ ਵੀਰੇ ਇਹਨੇ ਐਤਕੀ? ਤੀਜਾ ਸੂਆ ਇਸ ਮੈਂਹ ਨੇ ਸੂਣਾ ਵਾ। ਆ ਮੈਂਹ ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ ਆ। ਇਹ ਸੂਆ ਕਿੰਨਵਾਂ ਸੂੰਦੀ ਆ ਵੱਡੇ ਬਾਈ? ਚੌਥਾ। ਚੌਥਾ ਸੂਆ ਇਹਨੇ ਸੂਣਾ ਵਾ ਮਿੱਤਰੋ। ਇਹ ਦੋਵੇਂ ਟਾਈਮ ਮਿਲਦੀ ਆ, ਪੰਜ ਛੇ ਕਿਲੋ ਦੁੱਧ ਆ। ਮਈਆਂ ਦੋਵੇਂ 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 ਟਾਈਮ ਮਿਲਦੀਆਂ ਵਾ ਤੇ ਇਹ ਪੰਜਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਮਿੱਤਰੋ। ਇਹਦਾ ਤੇਰਾਂ ਚੌਦਾਂ ਕਿਲੋ ਦੁੱਧ ਤਾਜੀ ਸੂਈ ਦਾ ਰਿਕਾਰਡ ਆ। ਇਹਦੀ ਸੱਤਰ ਹਜ਼ਾਰ ਰੁਪਈਆ ਕੀਮਤ ਆ। ਪਲੀ ਪੁਲੀ ਨਿੱਗਰ ਨੁੱਗਰ ਮੈਂਹ ਇਹ ਵੀ ਚੰਗੀ ਆ, ਪੈਰਾਂ ਤੇ ਮਾਰਕਿੰਗ ਘੱਟ ਆ, ਅੱਖ ਨੀਲੀ ਰਾਵੀ ਵਾਲੀ ਆ, ਮੱਥੇ ਪਟਾ ਜਿਹੜਾ ਉਹ ਕੱਟ ਵਾਲਾ ਆਉਂਦਾ ਵਾ ਮਿੱਤਰੋ। ਜਿਹੜਾ ਲੇਵੇ ਭਾਂਡੇ ਵੱਲੋਂ ਬਾਡੀ ਬਣਤਰ ਦੀ ਮੈਂਹ ਇਹ ਵੀ ਖੁੱਲੀ ਡੁੱਲੀ ਆ, ਵਜਨ ਵਾਲੀ ਮੈਂਹ ਆ, ਢਾਂਚੇ ਵਾਲੀ ਮੈਂਹ ਆ, ਸਰੀਰਕ ਵਾਲੀ ਮੈਂਹ ਆ। ਇਹ ਦੋ ਮਈਆਂ ਜਿਹੜੀਆਂ ਵੇਖੀ, ਦੋ ਮਈਆਂ ਬਾਈ ਦੀਆਂ ਦੋਵਾਂ। ਜਿਹੜੀ ਆ ਮੈਂਹ ਨੀਲੀ ਰਾਵੀ ਦੀ, ਇਹਦੀ ਕੀਮਤ ਸੱਤਰ ਹਜ਼ਾਰ ਰੁਪਈਆ ਵਾ, ਮਾਣ ਤਾਣ ਹੋ ਜਾਊਗਾ ਵਿੱਚੋਂ ਮਿੱਤਰੋ। ਲੇਵਾ ਭਾਂਡਾ ਇਹਦਾ ਵੀ ਸਾਫ ਸੁਥਰਾ, ਦੋਵਾਂ ਟਾਈਮਾਂ ਦਾ ਪੰਜ ਛੇ ਕਿਲੋ ਦੁੱਧ ਆ। ਇਹ ਹੋ ਗਈਆਂ ਮਈਆਂ ਬਾਈ ਦੀਆਂ। ਆਓ ਅੱਗੇ ਬਾਈ ਦੀਆਂ ਗਾਈਆਂ ਵੇਹਨੇ ਆਪਾਂ। ਲੈ ਮਿੱਤਰੋ, ਆਹ ਤਿੰਨ ਗਾਈਆਂ ਵਾ ਬਾਈ ਹੁਣਾਂ ਦੇ ਕੋਲੇ। ਆਹ ਵੱਛੀ ਦੀ ਉਮਰ ਆ ਜਿਹੜੀ ਇਹ ਚੌਦਾਂ ਪੰਦਰਾਂ ਮਹੀਨਿਆਂ ਦੇ ਲਾਗੇ ਤਾਗੇ ਕਰਕੇ ਉਮਰ ਆ ਇਹਦੀ। ਕਰਮ ਵਾਲੀ ਜਰਸੀ ਕ੍ਰਾਸ ਦੇ ਵਿੱਚ ਪੈਂਦੀ ਆ, ਥਣ ਥੁਣ ਚੰਗਾ ਵਾ, ਪੂਰੇ ਢਾਂਚੇ ਵੱਲੋਂ ਵੈੜ ਪੂਰੀ ਟੌਪ ਦੀ ਗਾਂ ਬਣੂਗੀ ਜਿਹੜੇ ਭਰਾ ਦੇ ਕੋਲੇ ਵੀ ਜਾਊਗੀ। ਦੰਦਾਂ ਤੋਂ ਖੀਰੀ ਆ ਇਹ, ਮੂੰਹ ਮੱਥੇ ਦੀ ਫੇਸ ਦੀ ਕੁਆਲਿਟੀ ਬਹੁਤ ਸੋਹਣੀ ਆ। ਇਹਦਾ ਰੇਟ ਆ ਜਿਹੜਾ ਉਹ ਪੰਦਰਾਂ ਹਜ਼ਾਰ ਰੁਪਈਆ ਵਾ। ਇਹਨੂੰ ਆਪਾਂ ਤੋਰਦੇ ਨਹੀਂ ਕਿਉਂਕਿ ਇਹ ਵੱਛੀ ਆ, ਇਹ ਸਰੀਰਕ ਪੱਖ ਵਾਲੇ ਤੋਂ ਅੰਗਾ ਪੈਰਾਂ ਦੀ ਸਾਫ ਸੁਥਰੀ ਝੋਲੀ ਇਹਦੀ ਬਹੁਤ ਚੰਗੀ ਆ, ਥਣ ਚੰਗਾ ਲੱਗਾ ਹੋਇਆ ਕਰਮਾਂ ਵਾਲੀ ਨੂੰ। ਬਾਕੀ ਵੈੜ ਜਦੋਂ ਗਾਂ ਬਣ ਗਈ, ਹੋਰ ਛੇ ਮਹੀਨਿਆਂ ਨੂੰ ਪੂਰੀ ਟਿਕਾਣੇ ਦੀ ਗਾਂ ਬਣ ਜੂਗੀ। ਇਹਦਾ ਰੇਟ ਪੰਦਰਾਂ ਹਜ਼ਾਰ ਰੁਪਈਆ ਵਾ, ਵਿੱਚੋਂ ਮਾਣ ਤਾਣ ਹੋ ਜਾਊਗਾ। ਆਹ ਜਿਹੜੀ ਗਾਂ ਵਾ ਮਿੱਤਰੋ, ਦੂਜਾ ਤੀਜਾ ਸੂਆ ਸੂਈ ਆ, ਮਗਰ ਵੱਛੀ ਆ ਵੀਰੇ ਇਹਦੇ। ਵੱਛੀ ਬਹੁਤ ਸੋਹਣੀ ਇਹਨੇ ਦਿੱਤੀ ਆ। ਰਾਤ ਹੀ ਇਹਨੇ ਜਿਹੜਾ ਬੱਚੇ ਨੂੰ ਜਨਮ ਦਿੱਤਾ ਵਾ ਵੱਛੀ ਨੂੰ ਮਿੱਤਰੋ। ਇਸ ਟਾਈਮ ਇਹਦੇ ਥੱਲੋਂ ਚਾਰ ਪੰਜ ਕਿਲੋ ਬੌਲਾ ਜਿਹੜਾ ਕੱਢਿਆ ਹੋਇਆ ਵੀਰ ਨੇ। ਦੁੱਧ ਦੇ ਦਿੰਦੀ ਅਠਾਰਾਂ ਵੀਹ ਕਿਲੋ ਵੀਰੇ? ਅਠਾਰਾਂ ਕਿਲੋ ਵੀਹ ਕਿਲੋ ਦੁੱਧ ਟੌਰਾਂ ਨਾਲ ਦੇ ਦਿੰਦੀ। ਬੇਮਲੂਮੀਆਂ ਦੀਆਂ ਭਲਾਂ ਹੈਗੀਆਂ ਹਜੇ ਇਹਨੂੰ। ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਆ, ਕ੍ਰੋਸ ਅੰਗ ਦੇ ਵਿੱਚ ਆ। ਵੱਛੀ ਇਹਦੇ ਮਗਰ ਪੂਰੀ ਬ੍ਰਾਂਡਡ ਆ ਮਿੱਤਰੋ। ਗਾਂ ਵੀ ਚੰਗੀ ਆ, ਦੁੱਧ ਵਾਲੇ ਇੱਕ ਪੱਖ ਤੋਂ ਸਾਊ ਸਲੱਗ ਬਹੁਤ ਚੰਗੀ ਆ। ਘਰੇ ਰੱਖਣ ਵਾਲੇ ਭਰਾ ਦੇ ਲਈ ਪੂਰੀ ਗਹਿਣਾ ਚੀਜ਼ ਆ, ਦੇਖ ਸਕਦੇ ਇਹਦੀ ਵੱਛੀ ਵੀ ਵਿਖਾ ਦੀ ਪੁੱਤ। ਇਹਦਾ ਜਿਹੜਾ ਜਾਨਵਰ ਆ ਮਗਰ ਆ ਵੀ ਵੇਖ ਲਓ ਮਿੱਤਰੋ, ਗਾਂ ਵੀ ਪੂਰੀ ਚੰਗੀ ਆ। ਇਹਦਾ ਰੇਟ ਆ ਜਿਹੜਾ ਮਿੱਤਰੋ ਪੈਂਹਠ ਹਜ਼ਾਰ ਰੁਪਈਆ ਬਾਈ ਕਰਦਾ ਵਾ, ਜਿਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਤੁਹਾਡਾ। ਗਾਂ ਚੰਗੀ ਆ, ਵੀਹ ਕਿਲੋ ਦੁੱਧ ਖੁੱਲਾ ਡੁੱਲਾ ਦੇ ਦਿੰਦੀ ਆ। ਬਾਈ ਹੁਣੀਆਂ ਦੇ ਘਰੇਲੂ ਪਰਿਵਾਰ ਦੇ ਘਰੇ ਹੀ ਇਹ ਸਾਰੇ ਪਸ਼ੂ ਆ। ਤੇ ਆਓ ਜਿਹੜੀ ਗਾਂ ਕਾਲੀ ਵੀਰੇ ਕੱਢ ਲਈ ਬਾਹਰ ਨੂੰ, ਐਨੂੰ ਲੈ। ਤੀਜਾ ਸੂਆ, ਦੂਜਾ ਤੀਜਾ ਸੂਆ ਹੀ ਉਹ ਆ ਵੀ ਮੰਨ ਲਓ ਸੂਣ ਵਾਲੀ ਆ, ਤਿਆਰੀ ਦੇ ਵਿੱਚ ਆ, ਬਿਲਕੁਲ ਡਾਲਿਆਂ ਤੇ ਆ। ਕੋਈ ਮੰਨ ਲਓ ਪੰਜ ਚਾਰ ਦਿਨ ਇੱਧਰ ਉੱਧਰ ਰਹਿੰਦੇ ਆ। ਕਰਮਾਂ ਵਾਲੀ ਦੁੱਧ ਇਹ ਵੀ ਸਤਾਰਾਂ ਅਠਾਰਾਂ ਕਿਲੋ ਟੌਰਾਂ ਨਾਲ ਵੀਹ ਕਿਲੋ ਵਾਂਗੂ ਦੇ ਦਿੰਦੀ ਆ ਬਾਈ ਹੁਣੀਆਂ ਦੇ। ਲੇਵਾ ਲੂਵਾ ਬਹੁਤ ਚੰਗਾ ਇਹਦੇ ਥੱਲੇ ਵੀ, ਤਿਆਰੀ ਦੇ ਵਿੱਚ ਆ ਬਿਲਕੁਲ ਮਿੱਤਰੋ। ਵੀਰੇ ਇਹਦਾ ਰੇਟ ਕੀ ਕਰ ਦਈਏ? ਤਰੇਹਠ ਹਜ਼ਾਰ ਰੁਪਈਆ ਇਹਦਾ, ਤਰੇਹਠ ਹਜ਼ਾਰ ਰੁਪਈਆ ਰੇਟ ਆ। ਇੱਕ ਵਾਰੀ ਹੋਰ ਲਈ ਵੀਰੇ ਇਹਨੂੰ ਮਾੜੀ। ਲੇਵਾ ਲੂਵਾ ਬੜਾ ਜ਼ਬਰਦਸਤ ਆ ਗਾਂ ਦੇ ਥੱਲੇ ਮਿੱਤਰੋ। ਇਹਦੇ ਥੱਲੇ ਵੀ ਦੂਜਾ ਸੂਆ ਹੀ ਇਹ ਸੂੰਦੀ ਆ। ਥੋੜਾ ਜਿਹਾ ਅੰਗ ਫਿੱਕਾ ਜ਼ਰੂਰ ਪਾ ਗਈ, ਖੁਸ਼ਕੀ ਦੇ ਵਿੱਚ ਆ, ਬਾਕੀ ਉਂਝ ਲਿੱਸੀ ਨਹੀਂ ਗੀ। ਚਮੜੀ ਚਮੜੀ ਥਣ ਥੁਣ ਲੇਵੇ ਦੀ ਬਣਾਵਟ। ਦੁੱਧ ਵੀਹ ਕਿਲੋ ਦਾ ਰਿਕਾਰਡ ਆ, ਅਠਾਰਾਂ ਵੀਹ ਕਿਲੋ ਦਾ ਟੌਰਾਂ ਨਾਲ। ਇਹਦੀ ਕੀਮਤ ਤਰੇਹਠ ਹਜ਼ਾਰ ਰੁਪਈਆ ਵਾ, ਉਸ ਗਾਂ ਦੀ ਕੀਮਤ ਜਿਹੜੀ ਪੈਂਹਠ ਹਜ਼ਾਰ ਰੁਪਈਆ ਵਾ। ਜੇ ਤੁਸੀਂ ਦੋਵੇਂ ਗਾਈਆਂ ਲਓਗੇ ਨਾ ਤੇ ਬਾਈ ਹੁਣੀ ਮਾਣ ਤਾਣ ਤੁਹਾਡਾ ਖੁੱਲਾ ਡੁੱਲਾ ਕਰ ਦੇਣਗੇ, ਕਿਉਂਕਿ ਉਹ ਦੋਵਾਂ ਗਾਈਆਂ ਦੀ ਕੀਮਤ ਇੱਕ ਲੱਖ ਤੇ ਅਠਾਈ ਹਜ਼ਾਰ ਰੁਪਈਆ ਬਣਦੀ ਆ ਮਿੱਤਰੋ, ਤੇ ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਦੁੱਧ ਚਾਲੀ ਪੰਜਾਹ ਕਿਲੋ ਤੁਹਾਡੇ ਘਰੇ ਜਾ ਵੜੂਗਾ। ਆਹ ਵੱਛੀ ਦੀ ਕੀਮਤ ਪੰਦਰਾਂ ਹਜ਼ਾਰ ਰੁਪਈਆ ਸੀ। ਮਈਆਂ ਦੀ ਕੀਮਤ ਵੀ ਤੁਹਾਨੂੰ ਦੱਸਤੀ, ਦੋਵੇਂ ਤੋਕੜਾਂ ਗੱਬਣਾ ਸੀ। ਸਾਰੇ ਜਾਨਵਰ ਆ ਜਿਹੜੇ ਬਾਈ ਦੇ, ਜੇ ਕੱਟੀ ਸਮੇਤ ਪਾਉਣੇ ਆ ਤਾਂ ਛੇ ਬਣਦੇ ਆ, ਜੇ ਵੱਛੀ ਵੀ ਪਾਉਣੇ ਆ ਵਿੱਚ ਤਾਂ ਫਿਰ ਸੱਤ ਜਾਨਵਰ ਬਣਦੇ ਆ। ਉਵੇਂ ਵੱਡੇ ਜਾਨਵਰ ਆ ਜਿਹੜੇ ਬਾਈ ਦੇ ਮਿੱਤਰੋ, ਉਹ ਪੰਜ ਜਾਨਵਰ ਆ। ਤੇ ਜਿਹੜਾ ਜਾਨਵਰ ਤੁਹਾਨੂੰ ਪਸੰਦ ਆ ਜਾਊਗਾ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲੱਗਾ ਹੋਇਆ। ਪਿੰਡ ਢਿੱਲਵਾਂ ਖੁਰਦ, ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਸਾਦਕ ਸ਼ਹਿਰ ਬਿਲਕੁਲ ਨੇੜੇ ਆ। ਜਿਹੜੇ ਭਰਾ ਨੂੰ ਜਿਹੜਾ ਜਾਨਵਰ ਪਸੰਦ ਆ, ਤੁਸੀਂ ਗੱਲਬਾਤ ਬਾਈ ਦੇ ਨਾਲ ਕਰ ਸਕਦੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।